ਉਹ ਬਈ ਗੁਰਪ੍ਰੀਤ, ਇਹ ਸਹੁਰੇ ਦਾ ਮਾਲ ਮੂਲ ਨਹੀਂ ਮਿਲਦਾ ਯਾਰ, ਕੀ ਕਰੀਏ?
ਹਾਂ ਬਾਈ।
ਬਾਹਰ ਸਾਲੀ ਕਣਕ ਬੀਜਣ ਵਾਲੀ ਪਈ ਐ, ਹੋਰ ਬਹੁਤ ਕੰਮ ਨੇ। ਇਹ ਸਾਲੇ ਡੰਗਰ ਪਸ਼ੂਆਂ ਨੂੰ ਪੱਠੇ ਪਾਣੇ ਬਹੁਤ ਔਖਾ ਕੰਮ ਹੈ, ਬਹੁਤ ਬਾਈ, ਬਹੁਤ ਹੀ ਦੁਖੀ ਆ।
ਮਾਲ ਦਾ ਕਰੀਏ ਹੀਲਾ ਫਿਰ ਤੇਰਾ।
ਹੋਰ ਯਾਰ, ਮਾਲ ਦਾ ਕਰੋ ਕੁਛ।
ਹੈਗਾ ਆਪਣੇ ਲਈ ਬੰਦਾ ਇੱਕ, ਚੱਲੀਏ ਫਿਰ ਪੱਲੇ ਨਾ।
ਚਲੋ ਜੀ।
ਹੈ?
ਚਲੋ।
ਚੱਲ ਆ ਜਾ। ਲੈ ਆ ਸੱਤਾ ਵੀ ਆ ਗਿਆ। ਆ ਜਾ ਬਈ ਸੱਤੇ, ਆ ਜਾ, ਚੱਲੀਏ ਯਾਰ, ਚਾ ਕੰਮ ਜਾ ਕੇ ਆਣਾ ਆਪਾਂ ਨੇ ਇੱਕ।
ਕਿੱਥੇ?
ਆ ਤਾਂ ਜਾ ਇੱਕ ਵਾਰੀ।
ਕਿੱਥੇ ਚੱਲੇ ਹੋ? ਉਹ ਯਾਰ, ਮੈਂ ਤਾਂ ਗੇਮ ਖੇਡੀ ਜਾਂਦਾ ਸੀਗਾ।
ਉਹ ਚੱਲਣਾ ਹੈ ਕੰਮ, ਚੱਲ ਤਾਂ ਸਾਡੇ ਨਾਲ। ਉਹ ਮਾਲ ਲੈ।
ਪਹਿਲਾਂ ਦੱਸੋ ਯਾਰ ਕਿੱਥੇ ਚੱਲੋਗੇ, ਫੇਰ ਚੱਲੂੰਗਾ।
ਉਹ ਬਾਈ ਨੂੰ ਮਾਲ ਦਵਾ ਕੇ ਲਿਆਣਾ ਉਸੇ ਲਵੋਂ।
ਉਹ ਬਾਈ, ਅਸੀਂ ਲੈ ਕੇ ਆਉਣਾ ਮਾਲ, ਮਾਲ ਨਹੀਂ ਮਿਲਦਾ, ਮਾਲ ਕੰਨੀਓ ਬਾਹਲੇ ਦੁਖੀ ਆ, ਖੱਜਲ ਹੋਏ ਪਏ ਆ ਯਾਰ।
ਮਾਲ? ਭੁੱਕੜ ਕੇ ਦੂਜਾ ਕਿਹੜਾ ਮਾਲ ਆ?
ਓਏ ਜਿਹੜਾ ਮਿਲ ਜੇ ਓਏ, ਦੂਜੇ ਤੀਜੇ ਤੋਂ ਅਸੀਂ ਕੀ ਲੈਣਾ, ਅਸੀਂ ਤਾਂ ਭੁੱਕੀ ਭਾਕੀ ਖਾਈ ਦੀ ਆ।
ਓਏ ਓਏ ਆਪਣੇ ਲਵੇ ਭੁੱਕੀ ਵਾਲਾ ਬੰਦਾ ਹੈਗਾ, ਉਹਨੂੰ ਉਹਦੇ ਲਵੇ ਚੱਲਦੇ ਆ ਯਾਰ ਆਪਾਂ।
ਕਿਹਦੇ ਕੋਲ? ਜੀਤੇ ਕੋਲ?
ਹਾਂ।
ਚੱਲ ਫਿਰ ਚੱਲਦੇ ਆਂ, ਆ ਜਾ।
ਚੱਲ ਚੱਲ।
ਕੱਢ ਗੱਡੀ ਤਾਂ ਕੇ ਲੰਘਾਤਾ ਇੰਨਾ, ਉਹਨੂੰ ਬੜੀ ਕਾਹਲੀ ਪਈ ਹੋਈ ਆ। ਮੇਰੀ ਗੱਲ ਤਾਂ ਸੁਣ ਪੰਦਰਾਂ, ਉਹ ਬਾਈ ਨੂੰ ਤੂੰ ਲੈ ਤਾਂ ਆਇਆ, ਮੈਂ ਤਾਂ ਤੂੰ ਤੇਰੀ ਹਾਂ ਚ ਹਾਂ ਮਿਲਾਤੀ। ਕਿਹੜਾ ਮਾਲ ਦਵਾਣਾ ਉਹਨੂੰ ਪੰਦਰਾਂ, ਇਹ ਤਾਂ ਦੱਸ ਦੇ।
ਆਪਾਂ ਕਿਹੜਾ ਮਾਲ ਦਵਾਣਾ ਉਹਨੂੰ?
ਤੂੰ ਲੈ ਕੇ ਕਾਹਤੋਂ ਆਇਆ ਉਹਨੂੰ?
ਓਏ ਆਪਾਂ ਤਾਂ ਸ਼ਾਮ ਦਾ ਜੁਗਾੜ ਕਰਨਾ ਹੈ, ਆਪਾਂ ਪੈਸੇ ਲੈਣੇ ਨੇ ਉਹ ਤੋਂ, ਆਪਾਂ ਕਿਹੜਾ ਮਾਲ ਦੇਣਾ ਉਹਨੂੰ? ਫੁੱਦੂ ਬਣਾਵਾਂਗੇ, ਸਮਝਿਆ ਕਰ ਤੂੰ।
ਆ ਜਾ ਫਿਰ।
ਚੱਲ।
ਓਏ ਆ ਜਾ ਹੁਣ, ਸਰੀਰ ਟੁੱਟਿਆ ਪਿਆ ਜਮਾ, ਕੰਜਰ ਦੇ ਛਾਲ ਮਾਰਾਂ ਘੱਗਰ ਚ।
ਓ ਇੱਕ ਮਿੰਟ ਰੁਕਾ, ਆ ਗਿਆ ਆ ਗਿਆ, ਆ ਗਿਆ। ਗੱਲ ਸੁਣ ਮੇਰੀ ਨਾਲੇ।
ਆ ਚੜਾ।
ਮਾਲ ਤਾਂ ਤੈਨੂੰ ਦਵਾ ਦਾਂਗੇ, ਪਤਾ ਕੀ ਹੈ, ਪੈਸੇ ਲੱਗਣੇ ਨਾ ਘੱਟੋ ਘੱਟ ਪੰਜ ਸੌ ਰੁਪਇਆ, ਮਾਲ ਮਿਲੂਗਾ ਤੈਨੂੰ ਟੌਪ ਦਾ, ਠੀਕ ਹੈ?
ਪੈਸੇ ਤਾਂ ਮੈਂ ਦੇ ਦੂੰ, ਪੈਸਿਆਂ ਦੀ ਨਾ ਪਰਵਾਹ ਕਰੋ।
ਹਾਂ, ਪੈਸੇ ਪੱਕਾ ਦੇਣੇ ਪੈਣਗੇ, ਦਾਰ ਦੂਰ ਨਹੀਂ ਹੁੰਦੇ ਉੱਥੇ।
ਦੇ ਦੇ ਦੂੰਗਾ ਬਾਈ, ਦੇ ਦੂੰਗਾ ਪੈਸੇ, ਖਵਾ ਦੂੰਗਾ।
ਆ ਜਾ। ਪਹਿਲਾਂ ਲੱਗਣਗੇ ਪੈਸੇ, ਪੈਸੇ ਦੇ ਦੇ ਪਹਿਲਾਂ, ਫਿਰ ਉੱਥੇ ਜਾ ਕੇ ਤੂੰ ਮੁੱਕਰ ਜੇ ਮੇਰੇ ਭਕਾਈ ਕਰਾ ਦੇ ਤੂੰ।
ਉਹ ਪੈਸੇ ਮੈਂ ਉੱਥੇ ਦੇ ਦੂੰਗਾ ਬਾਈ, ਪੈਸੇ ਦੇ ਦੂੰਗਾ ਮੈਂ।
ਚੱਲ ਉਹਦੇ ਜਾਣ ਤੋਂ ਪਹਿਲਾਂ ਦੇ ਦੀ ਉੱਥੇ ਮੈਨੂੰ।
ਆ, ਠੀਕ ਆ ਬਾਈ।
ਉਹ ਗੁਰਪ੍ਰੀਤ, ਗੱਲ ਤਾਂ ਸੁਣ। ਚੱਲ ਬਾਈ ਚੱਲ ਤੂੰ, ਅਸੀਂ ਆ ਗਏ। ਇੱਕ ਮਿੰਟ ਗੱਲ ਕਰ ਲਾਂ।
ਹਾਂ ਬਈ।
ਯਾਰ ਇਹਨੂੰ ਮਾਲ ਕਿਹੜਾ ਦਵਾਏਂਗਾ ਤੂੰ? ਮਾਲ ਤਾਂ ਕੀ ਇਹਨੂੰ ਮਾਲ ਦਵਾਏਂਗਾ ਕਿ ਇੱਥੇ ਸਾਲੀ ਕਿਹੜੀ ਫੈਕਟਰੀ ਲੱਗੀ ਹੈ ਮਾਲ ਦੀ?
ਮਾਲ ਦਵਾਵਾਂਗੇ ਕਿੱਥੇ ਯਾਰ ਆਪਾਂ ਇਹਨੂੰ?
ਹੂੰ
ਉਹ ਤੈਨੂੰ ਦੱਸਿਆ ਫੁੱਦੂ ਬਣਾਉਣਾ ਆਪਾਂ ਤਾਂ, ਪੈਸੇ ਬਟੋਰਨੇ ਨਾ ਤੋਂ।
ਉਹ ਮੈਨੂੰ ਲੱਗਦਾ ਨਹੀਂ ਯਾਰ ਅਮਲੀ ਕੋਲ ਇਹਦੇ ਕੋਲ ਪੈਸੇ ਹੋਣਗੇ।
ਉਹ ਮੈਂ ਕਰੀ ਆ ਗੱਲ, ਕਹਿੰਦਾ ਦੇ ਦੂੰਗਾ ਉੱਥੇ ਜਾਣ ਸਰ ਦੇ ਦੂੰਗਾ ਕਹਿੰਦਾ।
ਹੂੰ
ਆਪਾਂ ਪੈਸੇ ਲੈਣੇ ਨਾ, ਫਰਾਰ ਹੋ ਜਾਣਾ ਹੈ।
ਯਾਰ ਮੂੰਹ ਮੱਥੇ ਲੱਗਦਾ ਬੰਦਾ, ਫੇਰ ਵੀ ਕਦੇ ਫੜ ਲੂਗਾ। ਕੁਛ ਤਾਂ ਦੇ ਦੇ ਇਹਨੂੰ, ਐ ਕਰ ਬੂਰ ਬਾਰ ਜਾ ਦੇ ਦੇ, ਕੁਛ ਦੇ ਦੇ।
ਆਪਾਂ।
ਇਹ ਗੋਲੀਆਂ ਖਾਂਦਾ ਯਾਰ ਬੰਦਾ, ਇਹਨੂੰ ਕਿਹੜਾ ਭੁੱਕੀ ਦੀ ਪਛਾਣ ਹੈ?
ਚੱਲ ਫਿਰ ਐਂ ਕਰਦੇ ਆਂ, ਮੇਰੀ ਗੱਲ ਸੁਣ, ਆਪਾਂ ਐਂ ਕਰਦੇ ਆਂ, ਇਹਨੂੰ ਦੇ ਦੇਣਾ ਬੋਰ ਫਿਰ।
ਇਥੋਂ ਪਰਾਲੀ ਭਰ ਕੇ ਦੇ ਦੇ ਤਾਂ ਖਾ ਜੂਗਾ। ਹਾਂ,
ਮੁੱਕੀ ਗੱਲ।
ਝੋਨੇ ਵਾਲਾ ਬੂਰ ਜਿਹਾ ਇਕੱਠਾ ਕਰਕੇ ਮਸਲ ਕੇ ਦੇ ਦੇ ਯਾਰ ਇਹਨੂੰ, ਇਹਨੂੰ ਕਿਹੜਾ ਪਤਾ ਹੈ ਯਾਰ।
ਪਰ ਆਪਾਂ ਐ ਕਰਦੇ ਆ, ਇਹਨੂੰ ਕਹਿ ਦਾਂਗੇ ਟਾਈਮ ਲੈਂਦੇ ਆ ਥੋੜਾ ਜਿਹਾ ਦਸ ਪੰਦਰਾਂ ਮਿੰਟਾਂ ਦਾ, ਆਪਾਂ ਇੰਤਜ਼ਾਮ ਕਰਕੇ ਲਿਆਵਾਂਗੇ।
ਤੈਨੂੰ ਐ ਕਹਿ ਦੇ, ਮੇਰੀ ਗੱਲ ਸੁਣ, ਉਹਨੂੰ ਉੱਥੇ ਬਿਠਾ ਦਿੰਦੇ ਆਪਾਂ, ਬਿਠਾ ਕੇ ਆਪਾਂ ਕਹਿੰਦਾਂਗੇ ਅਸੀਂ ਉਹ ਕੋਲ ਲੈਣ ਚੱਲੇ ਹਾਂ, ਉਹ ਮਿਲਦਾ ਨਹੀਂ ਕਿਸੇ ਨੂੰ, ਆਇਆਂ ਥੋੜੀ ਹਰ ਇੱਕ ਬੰਦੇ ਨੂੰ ਮਿਲਦਾ ਯਾਰ।
ਇੰਨੇ ਬੂਰ ਲਿਆਵਾਂਗੇ ਆਪਾਂ। ਹੋਰ ਨਸ਼ੇ ਵਾਲੇ ਬੰਦੇ ਵਿੱਚ ਬਲੈਕ ਕੇ ਕਿਹੜਾ ਮਿਲਦਾ ਹੁਣ, ਐ ਤਾਂ ਸਮਝਦਾ ਰਹੋ ਕਿਹੜਾ ਕਦੇ ਖਰੀਦਦਾ ਨਹੀਂ ਮਾਲ ਉਹਨੇ।
ਉਹ ਬਲੈਕ ਹੈ, ਬਲੈਕ ਹੀ ਆਪਾਂ ਕਹਿੰਦੇ ਪਤਾ ਨਹੀਂ ਕਿ ਨਹੀਂ ਨਹੀਂ ਇਹਨੂੰ ਰੋਕ ਕੇ ਚਲਾ ਜਾ।
ਚੱਲ ਆ ਜਾ।
ਓਏ ਓਏ ਭੈਣ ਤੇ ਯਾਰ, ਉਹ ਅਮ ਅਮਲੀ ਡਿੱਗ ਗਿਆ।
ਉਹ ਦੇਖੀ, ਉਹ ਦੇਖੀ, ਓਏ ਓਏ ਓਏ, ਉਹ ਦੇਖੀ,
ਓਏ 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 ਓਏ, ਉਹ ਦੇਖ, ਓਏ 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 ਓਏ
ਓਏ ਮਾਲ ਖਵਾ ਦੋ ਓਏ।
ਉਹ ਮਾਲ ਦੇ ਦੇ, ਕੋਈ ਹੈਗਾ ਕੁਛ ਕਰ ਲਵੇ।
ਓਏ ਹੁਣ ਦਾ ਤੁਰਿਆ ਵੀ ਨਹੀਂ ਜਾਂਦਾ ਓਏ, ਮਰ ਗਿਆ ਓਏ।
ਉਹ ਕੀ ਹੋ ਗਿਆ ਅਮਲੀ?
ਓਏ ਬਸ ਭਰਾਵਾ, ਓਏ ਰੱਬਾ ਚੱਕ ਲੈ ਓਏ।
ਯਾਰ, ਉਹ ਬਾਬਾ ਇਹਨੂੰ ਖਵਾ ਦੇ ਯਾਰ ਕੁਛ, ਇਹਨੂੰ ਬਾਬਾ ਇਹਨੂੰ
ਹਾਏ ਹਾਏ ਮਰ ਗਿਆ।
ਮੇਰੇ ਲਈ ਤਾਂ ਜਰਦਾ ਹੈ ਮੇਰੇ ਕੋਲ, ਜਰਦਾ ਦੇ ਨਾ, ਜਰਦਾ
ਜਰਦਾ ਖਵਾ ਦੇ, ਜਰਦਾ ਹੀ ਥੋੜਾ ਜਾ।
ਓ ਕੁਛ ਤਾਂ ਖਵਾ ਦੋ ਓਏ, ਮਾਲ ਨਾ ਲਾਇਓ ਓਏ।
ਲਾਏਗਾ ਜਰਦਾ? ਜਰਦਾ ਲਾ,
ਓ ਬਾਲੀ ਵੱਡੀ।
ਉਹ ਜਰਦਾ ਲਾ, ਜਰਦਾ ਠੀਕ ਹੋ ਜਾਏਗਾ।
ਓਏ ਸੁਭਾਅ ਠੀਕ ਹੋਣਾ। ਓ ਤੂੰ ਦਵਾ ਦੇ ਬਾਈ ਰੱਬ ਦਾ ਵਾ।
ਚੱਲ ਜਰਦਾ ਲਾ ਕੇ ਚੱਲਦੇ ਆਪਾਂ ਤੈਨੂੰ ਦਵਾਨਾ, ਠੀਕ ਹੈ? ਟੈਨਸ਼ਨ ਨਾ ਲੈ ਤੂੰ।
ਠੀਕ ਠੀਕ ਹੈ ਬਾਈ।
ਐ ਕਰ, ਗੱਲ ਸੁਣ ਬਾਈ, ਤੂੰ ਯਾਰ ਸਾਨੂੰ ਪੈਸੇ ਅਸੀਂ ਆਪੇ ਲਿਆਨੇ ਆ ਮਾਲ। ਉਹ ਪਤਾ ਕੀ ਹੈ, ਤੈਨੂੰ ਬਲੈਕ ਦਾ ਪਤਾ ਹੀ ਹੈ ਕਿਉਂ ਨਾ ਵੀ
ਲੈ ਜਾਓ ਬਈ, ਲੈ ਜਾਓ।
ਇਹ ਤਾਂ ਜੇਬ ਚੋਂ ਵੀ ਆਪ ਹੀ ਕੱਢਣੇ ਪੈਣੇ ਆ।
ਤੈਨੂੰ ਪਤਾ ਹੀ ਹੈ ਯਾਰ, ਨਵੇਂ ਬੰਦੇ ਦੇ ਮੂੰਹ ਮੱਥੇ ਲੱਗਦੇ।
ਦੇਖ ਲੈ ਹੁਣ ਪੰਜ ਸੌ ਕੱਢਿਆ, ਪੰਜ ਸੌ ਲੈ ਲੈ, ਠੀਕ ਹੈ।
ਠੀਕ ਹੈ, ਠੀਕ ਹੈ। ਅਮਲੀ ਕਿੱਥੇ ਗਿਆ?
ਉਹ ਕੀ ਕਰੇ, ਤਾਂ ਨਹੀਂ ਭੱਜ ਭੁੱਜ ਗਿਆ ਉਹ?
ਨਾ ਪਰ ਯਾਰ ਬੰਦਾ ਇੰਨਾ
ਯਾਰ ਨਹਿਰ ਵੀ ਚੱਲਦੀ ਹੈ ਲਵੇ ਇੱਧਰ ਤਾਂ ਨਹੀਂ ਕਿਤੇ।
ਦੇਖੀ ਕਿਤੇ ਛਾਲ ਤਾਂ ਨਹੀਂ ਮਾਰ ਗਿਆ।
ਓਏ ਗੁਰਪ੍ਰੀਤ, ਓਏ ਓਏ ਓਏ।
ਓਏ ਆ ਤੂੰ, ਚੱਲ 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 ਜਲਦੀ ਚੱਲ।
ਓ।